谢谢领导。Yeah, ਅੱਜ ਪ੍ਰਭੂ ਰਾਮ ਦੀ ਕਿਰਪਾ ਦੇ ਨਾਲ ਪਗਵਾਰਾ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਾਮ ਨੌਮੀ ਜਿਹੜੀ ਚੋਬਾ ਯਾਤਰਾ ਕੱਢੀ ਜਾ ਰਹੀ ਆ ਵਿਸ਼ਵਿੰਦੂ ਸੰਗਰ ਖੰਡ ਭਾਰਤ ਵੱਲੋਂ ਜਰਸੀਪੁਰਣਾ ਦੇ ਖੰਡ ਭਾਰਤ ਵੱਲੋਂ ਕੱਢੀ ਜਾ ਰਹੀ ਆ ਹਰ ਸਾਲ ਜਿਹੜਾ ਇਹ ਰੰਗ ਵਿੱਚ ਰੰਗ ਵਿੱਚ ਇਹ ਸ਼ੋਭਾ ਯਾਤਰਾ ਜਿਹੜੀ ਪਗਵਾਰਾ ਦੇ ਵਿੱਚ ਜੂਰੂ ਲੋਕੀ ਮਨਾਉਂਦੇ ਆ ਸਵਾਗਤੀ ਗੇਟ ਲੱਗੇ ਹੋਏ ਆ ਝਾਕੀਆਂ ਭਰੀਆਂ ਵਧੀਆ ਆ ਜਗ੍ਹਾ ਜਗ੍ਹਾ ਨੰਗਰ ਲੱਗੇ ਹੋਏ ਆ ਸਾਰੇ ਜਿਹੜੇ ਆ ਸ਼ੋਭਾ ਯਾਤਰਾ ਦੀ ਸ਼ੋਭਾ ਵਧਾ ਰਹੇ ਆ ਅਭ ਨੂੰ ਮੈਂ ਅਪੀਲ ਕਰਦਾ ਆਓ ਇਸ ਪ੍ਰਭੂ ਰਾਮ ਦੇ ਸ਼ੋਭਾ ਯਾਤਰਾ ਵਿੱਚ ਆ ਕੇ ਸ਼ੋਭਾ ਬਿਲਾਉ ਉਸ ਤੋਂ ਸ਼੍ਰੀ ਰਾਮ ਦਾ ਛੇਵਰ ਪ੍ਰਾਪਤ ਕਰੋ ਤਾਂ ਕਿ ਤੁਹਾਡਾ ਜੀਵਨ ਸਫਲਾ ਹੋਵੇ ਇਹ ਜਿਹੜੀ ਸ਼ੋਭਾ ਯਾਤਰਾ ਪਾਕਾ ਬਲਿਆਂ ਨੂੰ ਦੇਖਣ ਨੂੰ ਮਿਲਦੀ ਹੈ ਤੇ ਇੱਕ ਵਾਰੀ ਫੇਰ ਅਪੀਲ ਕਰਦਾ ਕਿ ਸ਼ੋਭਾ ਯਾਤਰਾ ਦੀ ਸ਼ੋਭਾ ਬਿਲਾਉ ਰਾਮ ਜੱਜ ਜੀ ਦਾ ਛੇਵਰ ਪ੍ਰਾਪਤ ਕਰੋ ਜੈ ਸ਼੍ਰੀ ਰਾਮ ਬਹੁਤ ਬੜਾ ਕਿ ਹਮਨ ਆਏ ਜਾਦੇ ਛਿੰसेने ਵਾਲੇ ਨੇ ਸ਼੍ਰੀ ਰਾਮ ਸੰਗਰ ਮਹਾਰਾਜ ਜੀ ਦੇ ਤੁਨੂੰ ਕੋਸ਼ਿਸ਼ ਕੀ ਤਿਆ ਦਰਸ਼ਨ ਕਰਵਾਣ ਦੀ उस मैं बहुत बहुत मुबारकबाद देनी हाँ सारे समाज में सारे धर्म का श्री रामचंद्र महाराज जी देा तो एक, एक एक कदम जोड़ा है वो खाली नहीं जाना चाहिए सारे अभी, भी जीवन तो, के सफलता मिले खुशियां मना आज समय मेरी शुभकामना जय श्री राम जय श्री राम आज नवरात्रों के शुभ उपलक्ष्य पर बैसाख महीने में आज रामनवमी के शुभ अवसर पर शोभा यात्रा निकाली गई है फवाड़ा तो शहर में भव्य शोभा यात्रा आप देख रहे हैं इसमें खवाड़ा शहर के सभी लोगों ने बढ़ चढ़ कर हिस्सा लिया है और जगह जगह पर लंगर लगाए गए हैं जैसे फ्रूट का और कई चीजों का तो बहुत ही धार्मिक प्रोग्राम है सभी से मैं आशा करता हूँ कि और भी इसमें हिस्सा ले जय श्री राम जय श्री राम जय शक्ति ਆਹ ਤਾਂ ਮੈਂ ਮਤਲਬ ਇਹ ਆ ਰੀਸ਼ੋਪਾ ਯਾਤਰਾ ਚਲੀ ਜਾ ਰਹੀ ਹੈ ਜਿਹਦੇ ਵਿੱਚ ਸਾਰੇ ਹੀ ਆਰਾਮ ਭਗਤਾਂ ਦਾ ਸ਼ਾਮਲ ਹੋਇਆ ਜਿਹਦੇ ਵਿੱਚ ਰਾਜੀਵ ਪ੍ਰਧਾਨ ਵੀ ਕਿੰਨੇ ਵੀ ਥਾਂ ਗਈਆਂ ਸਾਰਿਆਂ ਨੇ ਦਾਨ ਵੀ ਕਰਾਇਆ ਤਾਂ ਬਹੁਤ ਬਹੁਤ ਦਾਵਾਤ ਉਹ ਆਪ ਵੀ ਇਹ ਯਾਤਰਾ ਨੂੰ ਵੀ ਸੋਖੀ ਆਦੀ ਨਾਲ ਸਹਿਵਾਕਿਆਂ ਨਾਲ ਬਹੁਤ ਨਾਲ ਲੱਖ ਲੱਖ ਜਿਹੜਾ ਜੈ ਜੀ ਦਾ ਅੰਦਰ ਸ਼ਹਿਰ ਭਗਵਾਨ ਦੇ ਵਿੱਚ ਉਹ ਧਾਰਮਿਕ ਭਾਵਨਾਵਾਲੇ ਅਤੇ ਸਮਾਜਿਕ ਭਾਵਨਾਵਾਂ ਅਤੇ ਰਾਜਨੀਤਿਕ ਬੰਦੇ ਸਾਰੇ ਰਲ ਕੇ ਰਾਮ ਨੌਵੀਂ ਦੀ ਝੋਲਾ ਯਾਤਰਾ ਦੇ ਵਿੱਚ ਝੋਲਾ ਯਾਤਰਾ ਦੀ ਝੋਲਾ ਵਧਾ ਰਹੇ ਹਨ। ਉਹ ਇਸ ਝੋਲਾ ਯਾਤਰਾ ਤੇ ਹੋ ਵਾਲੀ ਸੂਥਾ ਸੰਗਤ ਨੂੰ ਨਮਸਕਾਰ ਅਤੇ ਨਾਲ ਸਾਰੇ ਸ਼ਹਿਰ ਵਾਸੀਆਂ ਨੂੰ ਪ੍ਰਾਰਥਨਾ ਕਿਰਪਾ ਕਰਿਓ ਰਾਮ ਨੌਵੀਂ ਦਾ ਤਿਹਾੜ ਆਪਾਂ ਸਾਰੇ ਅਨੇ ਰਲ ਕੇ ਮਨਾਉਣਾ ਇਹ ਤਿਹਾੜ ਵਾਹ ਰਾਮ ਦੀ ਕਿਰਪਾ ਨਾਲ ਹੀ ਮਨਾਉਣੀ ਸਾਨੂੰ ਅਜੀ ਖਾਰਜਕ ਹੋਏ ਆ ਤੇ ਸਾਡਾ ਫਰਜ਼ ਬਣਦਾ ਆ ਆ ਰਾਮ ਜਿਹੜੇ ਸਾਰੇ ਜਿੱਥੇ ਭਵਾਨ ਰਾਮ ਆ ਉਹਨਾਂ ਅੱਜ ਆਪਾਂ ਨਸਤਪਾ ਹੋਈਏ ਇਹ ਸਾਨੂੰ ਦਿਨ ਇਹ ਦੇਵ ਕਰਨਾ ਆ ਰਜ ਦੇ ਅੱਗੇ ਬਸਮਕ ਹੋ ਕੇ ਆਪਾਂ ਉਹਦਾ ਅਸ਼ੀਰਵਾਦ ਲਵਾਂਗੇ ਸਭ ਨੂੰ ਜੈ ਸ਼੍ਰੀ ਰਾਮ ਅੱਜ ਭਵਾਨ ਰਾਮ ਦੇ ਵੱਲ ਰਾਮ ਜੀ ਸੁਭਾਯਾਦਰਾ ਨਿਕਾਲੀ ਗਈ ਹੈ ਬਹੁਤ ਧੰਦਾ ਰ ਬਹੁਤ ਬਿਆਦਾ ਲੋਕਾਂ ਨੇ ਜਿਲੀ ਹੈ ਔਰ ਅਗੇ ਭਗਵਾਨ ਰਾਮਦੇਵ ਜੀ ਦਾ ਸੇਵਾ ਕਰਕੇ ਆਪਣਾ ਜੀਵਨ ਸਮਰਪਿਤ ਕਰੀਏ ਸ਼ਰਧਾ ਭਰਪੂਰ ਤਸਰਫ ਜੀ ਨੂੰ ਦੇਖ ਕੇ ਆਪਣਾ ਲਈ ਗਿਆ ਕਿਹਾ ਸੈਨਾ ਜ਼ਿਲ੍ਹਾ ਪ੍ਰਧਾਨ ਕਪੂਰਥਲਾ ਅੱਜ ਅਸੀਂ ਸ਼ੋਭਾ ਯਾਤਰਾ ਕੱਢੀ ਹੈਗੀ ਆ ਬਹੁਤ ਹੀ ਵਧੀਆ ਸ਼ੋਭਾ ਯਾਤਰਾ ਰਾਮ ਨੰਦੀ ਜੀ ਦੀ ਨਿਕਲਦੀ ਆ ਰਹੀ ਹੈ ਬਹੁਤ ਹੀ ਅੱਛਾ ਸ਼੍ਰੀ ਰਾਮ ਲਾਲਾ ਜੀ ਦੇ ਦਰਸ਼ਨ ਕਰਕੇ ਆਨੰਦਮਈ ਹੋ ਗਿਆ ਪੂਰਾ ਸ਼ਹਿਰ ਰਾਮ ਮੇ ਹੋ ਗਿਆ ਹੈ ਪੂਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੋਵੇ ਰਾਮ ਨੌਮੀ ਦੀ ਇਸ ਰਾਮ ਨੌਮੀ ਦੇ ਪਾਵਨ ਅਸਰ ਦੇ ਵੱਧ ਚੜ ਕੇ ਇਸਤਾਨ ਹੋਵੇ ਜੈ ਸ਼ੀ ਰਾਮ ਜੈ ਜੀ ਰਾਮ ਅੱਜ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਫਗਵਾੜਾ ਖੋਭਈ ਹੋਇਆ ਪਿਆ ਹੈ ਔਰ शिक्षाणा फ्रंट भारत ਵੱਲੋਂ ਔਰ ਸੰਗੂ ਰਾਮ ਕਬਦਾ ਵੱਲੋਂ ਇੱਕ ਜੋ ਰਾਮਰਾਵੀ ਦੀ ਗੋਪਾ ਇਤਰਾ ਸ਼ਹਿਰ ਦੇ ਵਿੱਚ ਪ੍ਰਕਰਮਾ ਕਰ ਰਹੀ ਹੈ ਮੈਂ ਪੂਰੇ ਸ਼ਹਿਰ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਇਸ ਰਾਮਰਾਵੀ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਔਰ ਇਸ ਦੇ ਨਾਲ ਹੀ ਆਪਣੇ ਜੋ ਬੱਚੇ ਐ ਉਹਨਾਂ ਨੂੰ ਕਹੂੰਗਾ ਕਿ ਆਪਣੇ ਜੋ ਹਿੰਦੁਸਤਾਨ ਦੀ ਸੱਭਿਆਚਾਰੀ ਹੈ ਔਰ ਭਗਵਾਨ ਰਾਮ ਦੇ ਜੋ ਚਰੇਤਰ ਹੈ ਉਹਨਾਂ ਨੂੰ ਪੜੋ ਔਰ ਉਹਨਾਂ ਦੇ ਚੱਲੋ ਤਾਂ ਕਿ ਐਸੀ ਦੇਸ਼ ਨੂੰ ਵਿਸ਼ਵਗੁਰ ਬਣਾ ਸਕੀਏ ਔਰ ਜੋ ਸਾਡਾ ਦੇਸ਼ ਹਿੰਦੁਸਤਾਨ ਭਗਵਾਨ ਰਾਮ ਤੇ ਚੱਲ ਕੇ ਵਿਸ਼ਵਗੁਰ ਬਣਿਆ ਆਪਾਂ ਦੁਬਾਰਾ ਉਸ ਪੱਤੇ ਚੱਲੀਏ ਇਸ ਦਿਨ ਆਲੀ ਵਹ ਪੂਰੇ ਸ਼ਹਿਰ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਭਗਵਾਨ ਜੀ ਰਾਮ ਨੌਮੀ ਦੀ ਔਰ ਨਵਰਾਤਰੀ ਦੀ ਬਹੁਤ-ਬਹੁਤ ਵਧਾਈ ਦਿੰਦਾ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਕੀ ਤੇ ਕੇ ਕਰੀਏ ਮੇਲਾ ਜਗਾ ਜਾਏਗਾ ਤੱਕ ਬਸ ਤੱਕ ਲੀ ਸੁਕੂਤ ਅਗਲੇ ਸਮੇਂ चांदी जी को लेकर तुम शरणागत वत्सल पे में चले चलेगा। भगवान शिव के वाक्य है या तेरी प्रमित बुद्धि के प्रणाम वाह जैसे राम जय राम रे रे ही प्रिया पेरामे पुकड़े जय श्री राम हिंदू संगठन कर रहे जय श्री राम बलदेव शर्मा जी और भी साजय दत्ता जी बलदेव शर्मा जी ने भी सम्मान किया जा रहा है अजय महता जी वालों नमस्कार ਜਸਬੀਰ ਸਿੰਘ ਜੀ ਉਹ ਵੀ ਸਾਡੇ ਕੋਲ ਆ ਆਪਿੰਪਰ ਦਾਮਾ ਸੁਣਾਾਰੇ ਬਹੁਤ ਧੰਨਵਾਦ